ਬੀਤੀ ਰਾਤ ਪਟਿਆਲਾ ਦੇ ਇੱਕ ਕਲੱਬ ਦੇ ਵਿੱਚ ਡੀਜੇ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਬਾਊਂਸਰਾਂ ਤੇ ਗੋਲੀਆਂ ਚਲਾ ਦਿੱਤੀਆਂ। ਦਰਅਸਲ ਇਹ ਮਾਮਲਾ ਬੀਤੀ ਰਾਤ ਦਾ ਹੈ। ਪਟਿਆਲਾ ਦੇ ਸਟਰੀਟ ਕਲੱਬ ਦੇ ਵਿੱਚ ਰਾਤ ਸਮੇਂ ਡੀਜੇ ਚਲਵਾਉਣ ਨੂੰ ਲੈ ਕੇ ਚਾਰ ਮੁੰਡਿਆਂ ਨੇ ਗੋਲੀਆਂ ਚਲਾ ਦਿੱਤੀਆਂ। ਦਰਅਸਲ ਬਾਊਂਸਰਾਂ ਦੇ ਵੱਲੋਂ ਮੁੰਡਿਆਂ ਨੂੰ ਰੋਕਿਆ ਜਾ ਰਿਹਾ ਸੀ ਕਿ ਡੀਜੇ ਦਾ ਟਾਈਮ ਖਤਮ ਹੋ ਗਿਆ ਹੈ ਅਤੇ ਉਹ ਇੱਥੋਂ ਜਦੋਂ ਬਾਊਂਸਰਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਮੁੰਡਿਆਂ ਦੇ ਵੱਲੋਂ ਬਹਿਸ ਬਸਾਈ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪਿਸਤੌਲ ਕੱਢ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋ ਗੋਲੀਆਂ ਬਾਊਂਸਰ ਦੇ ਹੱਥ ਅਤੇ ਬੱਖੀ ਦੇ ਵਿੱਚ ਲੱਗੀਆਂ। ਉਸ ਤੋਂ ਬਾਅਦ ਉਹ ਚਾਰੋਂ ਮੁੰਡੇ ਉੱਥੋਂ ਜ਼ਖਮੀ ਹਾਲਤ ਦੇ ਵਿੱਚ ਬਾਊਂਸਰ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜਿੱਥੇ ਇਸ ਸਮੇਂ ਉਹ ਜੇਰੇ ਇਲਾਜ ਹਨ ਅਤੇ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਰਿਕਾਰਡ ਹੋ ਗਈ। ਤੁਸੀਂ ਵੀ ਦੇਖੋ ਸੀਸੀਟੀਵੀ। ਤਾਂ ਫਿਲਹਾਲ ਪੁਲਿਸ ਦੇ ਕੋਲ ਮਾਮਲਾ ਇਹ ਪਹੁੰਚ ਚੁੱਕਿਆ ਤੇ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਦੇ ਪਰਿਵਾਰਕ ਮੈਂਬਰ ਦਾ ਕੀ ਕਹਿਣਾ ਸੀ, ਉਹ ਵੀ।
ਕੀ ਨਾਮ ਹੈ?
ਸਿਮਰਨਜੀਤ ਸਿੰਘ ਵਿਦੇਸ਼ਾ ਜੀ।
ਸਿਮਰਨ ਜੀ, ਕੀ ਕਿਹੜੀ ਜਗ੍ਹਾ ਹੋਈ ਹੈ, ਕਿਹੜਾ ਕਲੱਬ ਸੀ, ਕੀ ਹੋਇਆ?
ਮੈਨੂੰ ਐਕਚੁਅਲੀ ਕੱਲ ਰਾਤ ਤਕਰੀਬਨ 11:45 ਵਜੇ ਦੇ ਮੈਨੂੰ ਬ੍ਰਦਰ ਦਾ ਫੋਨ ਆਇਆ। ਮੇਰਾ ਬ੍ਰਦਰ ਸਟੇਟ ਕਲੱਬ ਦੇ ਵਿੱਚ ਐਂਟਰੀਆਂ ਵਗੈਰਾ ਪਾਉਂਦਾ ਤੇ ਉਹਨੇ ਮੈਨੂੰ ਦੱਸਿਆ ਕਿ ਵੀ ਮੇਰੇ ਗੋਲੀ ਲੱਗੀ ਹੈ ਤੇ ਮੈਨੂੰ ਉਸ ਗੱਲ ਤੇ ਯਕੀਨ ਨਹੀਂ ਹੋਇਆ ਕਿ ਵੀ ਮਤਲਬ ਐਵੇਂ ਕਿਵੇਂ ਮਤਲਬ ਹੋ ਗਿਆ ਵੀ ਗੋਲੀ ਲੱਗ ਗਈ। ਤੇ ਉਹ ਕਹਿੰਦਾ ਵੀ ਤੁਸੀਂ ਰਜਿੰਦਰਾ ਹਸਪੀਟਲ ਪਹੁੰਚੋ ਜਲਦੀ। ਤੇ ਮੈਂ ਚਲੋ ਉਸ ਚੀਜ਼ ਨੂੰ ਲੈ ਕੇ ਉੱਥੇ ਪਹੁੰਚਿਆ ਤੇ ਮੈਂ ਆਪਣੇ ਨਾਲ ਜਿਹੜੇ ਮਿੱਤਰ ਪਿਆਰੇ ਸੀਗੇ, ਸਾਰਿਆਂ ਨੂੰ ਫੋਨ ਕਰਿਆ, ਰਿਸ਼ਤੇਦਾਰਾਂ ਨੂੰ ਫੋਨ ਕਰਿਆ ਕਿ ਵੀ ਇੱਦਾਂ ਦਾ ਕਰਕੇ ਗੱਲ ਹੋਈ ਹੈ। ਤੇ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਵੀ ਜੋ ਕੱਲ ਰਾਤ ਕੋਈ ਚਾਰ ਮੁੰਡੇ ਸਟੇਟ ਕਲੱਬ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਕੋਈ ਡੀਜੇ ਪਿੱਛੇ ਦਾ ਕਲੇਸ਼ ਪਿਆ ਤੇ ਕਲੇਸ਼ ਦੇ ਰਿਲੇਟਡ ਇਹਨਾਂ ਨੇ ਚੱਲਦੇ ਮਤਲਬ ਜਿਹੜਾ ਉੱਥੇ ਫਾਇਰਿੰਗ ਸਟਾਰਟ ਕਰਤੀ, ਜਿਹੜੀ ਕਿ ਮਤਲਬ ਗੱਲ ਦੇ ਕੋਈ ਵਜ੍ਹਾ ਵੀ ਨਹੀਂ ਸੀਗੀ ਕੋਈ ਲੜਾਈ ਝਗੜੇ ਦਾ। ਬਟ ਉਹ ਜਿਹੜੇ ਮੁੰਡੇ ਸੀਗੇ ਕਿ ਉਹਨਾਂ ਨੇ ਪਿਸਟਲ ਕੱਢੀ ਤੇ ਜਿਵੇਂ ਮੇਰੇ ਭਰਾ ਨੇ, ਬ੍ਰਦਰ ਨੇ ਮੈਨੂੰ ਦੱਸਿਆ, ਤੇ ਉਹਨੇ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ, ਜਿਹਦੇ ਵਿੱਚ ਕਿ ਦੋ ਗੋਲੀਆਂ ਮੇਰੇ ਬ੍ਰਦਰ ਤੇ ਲੱਗੀਆਂ ਨੇ। ਇੱਕ ਉਹਦੇ ਟ੍ਰਾਈਸੈਪ ਮਸਲ ਜਿਹੜਾ ਉਹਦਾ ਹੁੰਦਾ ਉਹਦਾ ਉਹਨੂੰ ਪਾੜ ਕੇ ਅੰਦਰ ਵੜੀ ਤੇ ਉਹਦੇ ਡੋਲੇ ਦੇ ਵਿੱਚ ਗੋਲੀ ਫਸ ਗਈ ਤੇ ਦੂਜੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਨਾਲ ਖਹਿ ਕੇ ਉਹ ਲੰਘ ਗਈ ਜੀ। ਤੀਜੀ ਗੋਲੀ ਜਿਹੜੀ ਸੀਗੀ ਇਹਨਾਂ ਦੀ ਚਲਾਉਂਦੇ ਹੋਏ ਜਿਹੜੀ ਸੀਗੀ ਉਹ ਫਟ ਗਈ। ਚੌਥੀ ਗੋਲੀ ਇਹਨਾਂ ਨੇ ਸ਼ਾਇਦ ਉਹਦੇ ਮਾਰੀ, ਉਹ ਕੰਧ 'ਚ ਵੱਜੀ, ਜਿਹੜੀ ਕਿ ਪੁਲਿਸ ਨੂੰ ਗੋਲੀ ਔਰ ਉਹਦਾ ਖੋਲ ਵਗੈਰਾ ਦਿੱਤਾ ਹੋਇਆ ਜੀ। ਟੋਟਲ ਚਾਰ ਫਾਇਰ ਉੱਥੇ ਹੋਏ ਨੇ ਜੀ। ਤੇ ਬ੍ਰਦਰ ਜੋ ਹੈ ਉਹ ਰਜਿੰਦਰਾ ਹਸਪੀਟਲ ਦੇ ਵਿੱਚ ਹੈ ਤੇ ਰਾਤ ਦੇ ਅਸੀਂ ਉੱਥੇ ਹੀ ਸੀਗੇ। ਮੈਂ ਹੁਣ ਫਿਰ ਉਹ ਥੋੜਾ ਆਇਆ ਸੀਗਾ ਘਰੇ ਉਹਦੇ ਵਾਸਤੇ ਖਾਣਾ ਵਗੈਰਾ ਲੈਣ।
ਤੇ ਸਟੇਟ ਕਲੱਬ ਕਿੱਥੇ ਹੈ, ਕਿਹੜੀ ਜਗ੍ਹਾ ਹੈ ਸਟੇਟ ਕਲੱਬ?
ਸਰ, 22 ਨੰਬਰ ਫਾਟਕ ਤੇ ਕਲੱਬ ਹੈ ਜੀ। ਬ੍ਰਦਰ ਜੋ ਹੈ ਉਹ ਰਾਤ ਨੂੰ ਉੱਥੇ ਜੌਬ ਕਰਦਾ ਹੈ, ਉੱਥੇ ਐਂਟਰੀਆਂ ਵਗੈਰਾ ਪਾਉਂਦਾ ਹੈ।
ਕਾਰਨ ਕੀ ਹੈ ਕਿ ਲੇਟ ਰਾਤ ਸੀ ਡੀਜੇ ਕਰਨੀ ਹੈ, ਟਾਈਮ ਹੋ ਚੁੱਕਾ ਸੀ, ਕੀ ਕਾਰਨ ਸੀ?
ਨਹੀਂ, ਐਕਚੁਅਲੀ ਜੋ ਟਾਈਮ ਸੀਗਾ ਜੀ ਉਹ ਕੋਈ ਜ਼ਿਆਦਾ ਨਹੀਂ ਸੀਗਾ ਜਿਸ ਟਾਈਮ ਦੇ ਵਿੱਚ ਇਹ ਵਾਰਦਾਤ ਹੋਈ।